ਆਸਾ ਮਹੱਲਾ ਪੰਜਵਾ। ਜਾ ਕਾ ਹਰ ਸੁਆਮੀ ਪ੍ਰਭ ਬੇਲੀ,
ਹੇ ਭਾਈ, ਜਿਨ੍ਹਾਂ ਦਾ ਹਰੀ ਸਰਬ ਕਾ ਮਾਲਕ ਸੁਆਮੀ ਪ੍ਰਭੂ ਅਕਾਲ ਪੁਰਖ ਰੱਖਿਆ ਕਰਨ ਵਾਲਾ ਬੇਲੀ ਸਹਾਇਕ ਮਿੱਤਰ ਹੈ,
ਪੀੜ ਗਈ ਫਿਰ ਨਹੀਂ ਦੁਹੇਲੀ।
ਉਹਨਾਂ ਨੂੰ ਜੰਮਣ ਮਰਨ ਦੀ ਪੀੜਾ, ਗਰਭ ਦੀ ਪੀੜਾ, ਇੱਥੇ ਦੁਨੀਆ ਦੀਆਂ ਅਨੇਕ ਪ੍ਰਕਾਰ ਦੀਆਂ ਪੀੜਾ, ਹੰਗਤਾ ਦੀ ਪੀੜਾ, ਚਿੰਤਾ ਦੀ ਪੀੜਾ ਸਭ ਚਲੀ ਗਈ। ਫਿਰ ਉਹਨਾਂ ਦੀ ਜਿੰਦ ਨਹੀਂ ਦੁਹੇਲੀ, ਦੁਖੀ ਨਹੀਂ ਹੁੰਦੀ ਹੈ। ਫੇਰ
ਰਹਾਉ। ਕਰ ਕਿਰਪਾ ਚਰਨ ਸੰਗ ਮੇਲੀ,
ਜਿਨ੍ਹਾਂ ਦੇ ਤਾਈਂ ਕਿਰਪਾ ਦ੍ਰਿਸ਼ਟੀ ਕਰਕੇ ਮਹਾਰਾਜ ਨੇ ਬਿਰਤੀ ਚਰਨਾਂ ਦੇ ਨਾਲ ਆਪਦਿਆਂ ਦੇ ਨਾਲ ਮਿਲਾ ਲਈ ਹੈ,
ਸੂਖ ਸਹਿਜ ਆਨੰਦ ਸੁਹੇਲੀ।
ਉਹਨਾਂ ਨੂੰ ਸੂਖ ਸਹਿ ਅਚੁੱਤ ਸੁਖ ਰੂਪ ਜੋ ਪਰਮੇਸ਼ਰ ਹੈ ਉਹਦੇ ਆਨੰਦ ਨੂੰ ਪਾ ਕੇ ਉਹ ਸੁਖੀ ਹੋਈਆਂ ਹਨ, ਇਸ ਲੋਕ 'ਚ ਵੀ ਪਰਲੋਕ ਵਿੱਚ ਵੀ।
ਸਾਧ ਸੰਗ ਗੁਣ ਗਾਏ ਅਤੋਲੀ,
ਅਤੇ ਸੂਖ ਸਹਿਜ ਆਨੰਦ ਸਹੇਲੀ ਅਚੁੱਤ ਉਚਿਤ ਸੁਖ ਰੂਪ ਜੋ ਬ੍ਰਹਮ ਹੈ, ਇਹਦੇ ਆਨੰਦ ਨੂੰ ਪਾ ਕੇ ਸਹੇਲੀਆਂ ਸੁਖਾਲੀਆਂ ਹੋਈਆਂ ਹਨ।
ਸਾਧ ਸੰਗ ਗੁਣ ਗਾਏ ਅਤੋਲੀ।
ਸਾਧ ਸੰਗਤ ਦੇ ਜੋ ਪਰਮੇਸ਼ਰ ਦੇ ਗੁਣਾਂ ਨੂੰ ਗਾਉਂਦੀ ਹੈ, ਉਹਨਾਂ ਨੂੰ ਇਤਨਾ ਆਨੰਦ ਪ੍ਰਾਪਤ ਹੁੰਦਾ ਤੋਲਣ ਤੋਂ ਰਹਿਤ, ਜੋ ਸ਼ਾਸਤਰ ਪ੍ਰਮਾਣ ਵੱਟਿਆਂ ਕਰਕੇ ਬੁੱਧੀ ਰੂਪੀ ਤਰਾਜੂ ਕਰਕੇ ਤੋਲਿਆ ਨਾ ਜਾਵੇ, ਗੁਣਾਂ ਨੂੰ ਗਾਉਣੇ ਕਰਕੇ ਐਸੇ ਮਾਪਣ ਤੋਂ ਰਹਿਤ ਸਰੂਪ ਦੀ ਪ੍ਰਾਪਤੀ ਹੁੰਦੀ ਹੈ।
ਹਰ ਸਿਮਰਤ ਨਾਨਕ ਭਈ ਅਮੋਲੀ।
ਜਿਨ੍ਹਾਂ ਜਿਨ੍ਹਾਂ ਨੇ ਅਕਾਲ ਪੁਰਖ ਹਰੀ ਦਾ Simran ਕੀਤਾ ਹੈ, ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਉਹਨਾਂ ਦੀ ਬਿਰਤੀ ਅਮੋਲਕ ਹੋ ਗਈ ਹੈ। ਉਹ ਲੱਖਾਂ ਕਰੋੜਾਂ ਦੇ ਵੱਟੇ ਉਹ ਜ਼ਿੰਦਗੀ ਉਹ ਜੀਵਨ ਨਹੀਂ ਪ੍ਰਾਪਤ ਹੁੰਦਾ ਜੋ ਉਹਨਾਂ ਨੂੰ ਸਤਿਗੁਰਾਂ ਦੀ ਕਿਰਪਾ ਕਰਕੇ ਸਾਧ ਸੰਗਤ ਦੀ ਗੁਣਾਂ ਨੂੰ ਗਾ ਕੇ ਦਾਤ ਪ੍ਰਾਪਤ ਹੋਈ ਹੈ, ਅਮੋਲਕ ਵਸਤੂ ਦੀ ਪ੍ਰਾਪਤੀ ਹੋਈ ਹੈ ਸਰੂਪ ਦੀ।
ਆਸਾ ਮਹੱਲਾ ਪੰਜਵਾ। ਕਾਮ ਕ੍ਰੋਧ ਮਾਇਆ ਮਦ ਮਤਸਰ,
ਜਿਹੜੇ ਗੁਰਮੁਖ ਹਨ ਉਹ ਸਾਧ ਸੰਗਤ ਜੀ ਕਾਮ ਦਾ ਜਿਹੜਾ ਫੁਰਨਾ ਵਸਤੂ ਵਿਚਾਰ ਕਰਕੇ, ਕ੍ਰੋਧ ਦਾ ਫੁਰਨਾ ਸ਼ਾਂਤੀ ਕਰਕੇ, ਮਾਇਆ ਭਗਤੀ ਕਰਕੇ, ਮਦ ਹੰਕਾਰ ਗਰੀਬੀ ਕਰਕੇ, ਈਰਖਾ ਸਮਤਾ ਕਰਕੇ, ਇਹਨਾਂ ਦੀ ਖੇਲ ਖੇਲਦਿਆਂ ਹੋਇਆਂ
ਇਹ ਖੇਲਤ ਸਭ ਜੂਐ ਹਾਰੇ।
ਉਹਨਾਂ ਗੁਰਮੁਖਾਂ ਨੇ ਖੇਲਦਿਆਂ ਹੋਇਆਂ ਨੇ ਇਹ ਜੂਏ ਦੀ ਖੇਲ ਵਾਂਗੂ ਇਹਨਾਂ ਨੂੰ ਹਰਾ ਦਿੱਤਾ ਹੈ। ਗੁਰਮੁਖਾਂ ਨੇ ਕਾਮ ਦੇ ਤਾਈਂ ਵਸਤੂ ਵਿਚਾਰ ਨਾਲ ਹਰਾ ਦਿੱਤਾ ਹੈ, ਕ੍ਰੋਧ ਨੂੰ ਸ਼ਾਂਤੀ ਨਾਲ ਹਰਾ ਦਿੱਤਾ ਹੈ, ਮਾਇਆ ਨੂੰ ਭਗਤੀ ਨਾਲ ਹਰਾ ਦਿੱਤਾ ਹੈ ਅਤੇ ਮਦ ਹੰਕਾਰ ਦੇ ਤਾਈਂ ਨਿਮਰਤਾ ਦੇ ਨਾਲ ਹਰਾ ਦਿੱਤਾ ਹੈ, ਈਰਖਾ ਨੂੰ ਸਮਤਾ ਨਾਲ ਹਰਾ ਦਿੱਤਾ ਹੈ। ਇਸ ਪ੍ਰਕਾਰ ਦੀ ਗੁਰਮੁਖਾਂ ਨੇ ਖੇਲ ਖੇਲੀ ਹੈ। ਇਹਨਾਂ ਨੂੰ ਸਾਰੇ ਸੰਸਾਰ ਵਿਸ਼ੇ ਰੂਪੀ ਜੂਇਆਂ ਵਿੱਚ ਲਾ ਕੇ ਇਹ ਜੀਆਂ ਨੂੰ ਹਰਾਈ ਜਾਂਦੇ ਸੀ। ਜਿਹੜੇ ਇਹਨਾਂ 'ਚ ਲੱਗੇ ਉਹ ਤਾਂ ਸਾਰੇ ਹਾਰ ਗਏ, ਗੁਰਮੁਖਾਂ ਨੇ ਹਾਰ ਦਿੱਤੇ ਹਨ, ਸਾਰਿਆਂ ਦੀ ਨਿਵਰਤੀ ਕਰਤੀ ਹੈ।
ਸਤ ਸੰਤੋਖ ਦਇਆ ਧਰਮ ਸੱਚ,
ਅਤੇ ਉਹਨਾਂ ਗੁਰਮੁਖਾਂ ਨੇ ਕਾਮ ਦੀ ਨਿਵਰਤੀ ਵਾਸਤੇ ਸੱਤ ਨੂੰ ਧਾਰਿਆ ਹੈ।
ਅਤੇ ਲੋਭ ਦੀ ਨਿਵਰਤੀ ਵਾਸਤੇ ਸੰਤੋਖ ਨੂੰ ਧਾਰਿਆ ਹੈ ਅਤੇ ਹਿੰਸਾ ਦੀ ਨਿਵਰਤੀ ਵਾਸਤੇ ਦਇਆ ਧਾਰਨ ਕੀਤੀ ਹੈ ਅਤੇ ਆਪਣੇ ਸ੍ਰੇਸ਼ਟਾਚਾਰ ਰੱਖਣ ਵਾਸਤੇ ਧਰਮ ਧਾਰਨ ਕੀਤਾ। ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ ਅਤੇ ਸੱਚ ਬੋਲਦੇ ਹਨ, ਕੂੜ ਛੱਡ ਦਿੱਤਾ ਹੈ।
ਇਹ ਆਪਣੇ ਗ੍ਰਹਿ ਭੀਤਰ ਵਾਰੇ।
ਸੰਤ ਮਹਾਰਾਜ ਕਿਹਾ ਕਰਦੇ, ਭਾਈ ਜੇ ਗੁਰੂ ਸਾਹਿਬ ਦੀ ਹਜ਼ੂਰੀ ਝੂਠ ਬੋਲਣਾ ਛੱਡ ਦਈਏ ਤਾਂ ਸੱਚ ਪ੍ਰਾਪਤ ਹੋ ਜਾਂਦਾ ਹੈ। ਇਸ ਪ੍ਰਕਾਰ ਇਹਨਾਂ ਗੁਣਾਂ ਨੂੰ ਆਪਣੇ ਗ੍ਰਹਿ ਹਿਰਦੇ ਦੇ ਅੰਦਰ ਭੀਤਰ ਵਾੜੇ ਪ੍ਰਵੇਸ਼ ਕਰ ਲਿਆ। ਪਹਿਲੇ ਸਾਰੇ ਹਾਰ ਦਿੱਤੇ। ਇਸ ਪ੍ਰਕਾਰ ਦੀ ਗੁਰਮੁਖਾਂ ਨੇ ਖੇਲ ਖੇਲੀ ਹੈ।
ਜਨਮ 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 ਮਰਨ ਚੂਕੇ ਸਭ ਭਾਰੇ।
ਇਹ ਜਿਹੜਾ ਜੰਮਣ ਮਰਨ ਦਾ ਭਾਰ ਸੀ ਨਾ, ਸਿਰ ਦੇ ਉੱਤੇ ਬੋਝ ਪਿਆ ਹੋਇਆ, ਇਹ ਸਾਰੇ ਉਹਨਾਂ ਦੇ ਚੱਕੇ ਗਏ। ਅੱਗੇ ਜਿਵੇਂ ਪਹਾੜੇ ਦੇ ਵਿੱਚ ਸਾਧ ਸੰਗਤ ਜੀ ਖੋਤੇ ਬਾਹੇ ਜਾਂਦੇ ਹੈ, ਪਹਾੜੇ ਜੀ ਇਸ ਪ੍ਰਕਾਰ ਜੱਕਿਆਂ ਦੇ ਘੋੜੇ ਜੁੜੇ ਰਹਿੰਦੇ ਹੈ, ਐ ਇਸਤਰੀ ਪੁੱਤਰ ਦਾ ਪਹਾੜਾ ਹੀ ਵਾਹੁੰਦੇ ਰਹਿੰਦੇ ਸੀ। ਸੋ ਸੱਚੇ ਪਾਤਸ਼ਾਹ ਦੀ ਕਿਰਪਾ ਕਰਕੇ ਇਹ ਲੋਕ ਦੰਡ ਦਾ ਭਾਰ, ਪਿਤਰ ਦੰਡ ਦਾ ਭਾਰ, ਦੇਵ ਦੰਡ ਦਾ ਭਾਰ ਅਤੇ ਰਾਜ ਦੰਡ ਦਾ ਭਾਰ, ਸਾਰੇ ਭਾਰ ਚੱਕੇ ਗਏ। ਕੋਈ ਭਾਰ ਨਹੀਂ ਰਿਹਾ ਉਹਨਾਂ ਦੇ ਸਿਰ ਦੇ ਉੱਤੇ।
ਮਿਲਤ ਸੰਗ ਭਇਓ ਮਨ ਨਿਰਮਲ।
ਮਹਾਰਾਜ ਦੀ ਸਾਧ ਸੰਗਤ ਦੇ ਨਾਲ ਮਿਲਣੇ ਕਰਕੇ ਮਨ ਨਿਰਮਲ ਸ਼ੁੱਧ ਹੋ ਗਿਆ ਹੈ।
ਗੁਰ ਪੂਰੈ ਲੈ ਖਿਨ ਮਹਿ ਤਾਰੇ।
ਪੂਰਨ ਸਤਿਗੁਰਾਂ ਨੇ ਉਹਨਾਂ ਦੇ ਮਨ ਨੂੰ ਆਪਦੇ ਚਰਨਾਂ ਵਿੱਚ ਲੈ ਕਰਕੇ, ਆਪਦੀ ਪ੍ਰੀਤੀ ਵਿੱਚ ਲੈ ਕੇ ਖਿੰਨ ਵਿੱਚ ਤਾਰਤਾ ਸੰਸਾਰ ਸਮੁੰਦਰ ਤੋਂ।
ਰਹਾਉ
ਚਾਰ ਖਿਣ ਗੁਜ਼ਰ ਜਾਂਦੇ, ਪਿੱਪਲ ਦੇ ਪੱਤੇ ਥਾਣੀ ਸੂਈ ਕੱਢੀਏ ਤੇ ਘਟ ਸ਼ਬਦ ਕਿਉਂ ਬਿਆ ਕਰਨੀਏ, ਮਤ ਅਨੁਸਾਰ ਦੋ ਖਿਣ ਗੁਜ਼ਰਦੇ ਹਨ।
ਰਹਾਉ ਸਭ ਕੀ ਰੇਨ ਹੋਏ ਰਹਿ ਮਨੁਆ।
ਇਹ ਜਿਹੜਾ ਮਨ ਹੈ ਸਾਰਿਆਂ ਦੇ ਚਰਨਾਂ ਦੀ ਧੂੜ ਬਣਿਆ ਰਹਿੰਦਾ, ਹੰਕਾਰ ਛੱਡ ਦਿੱਤਾ।
ਸਗਲੇ ਦੀਸਹਿ ਮੀਤ ਪਿਆਰੇ।
ਇਸ ਕਰਕੇ ਭਾਈ ਸਾਰੇ ਸਾਡੇ ਮਨ ਦੇ ਮਿੱਤਰ ਅਤੇ ਪਿਆਰੇ ਸਰੀਰ ਦੇ ਦਿਸਦੇ ਹਨ, ਮਿੱਤਰ ਪਿਆਰੇ ਦਿਸ ਰਹੇ ਹਨ ਸਾਰੇ, ਕਿਸੇ ਨਾਲ ਵੈਰ ਨਹੀਂ ਹੈ।
ਸਭ ਮਧੇ ਰਵਿਆ
ਜਦੋਂ ਸਾਰਿਆਂ ਦੇ ਚਰਨਾਂ ਧੂੜ ਮਨ ਬਣ ਗਿਆ, ਉਦੋਂ ਕਿਸੇ ਨਾਲ ਕੀ ਵੈਰ ਵਿਰੋਧ ਹੈ? ਸਾਰੇ ਸੱਜਣ ਮਿੱਤਰ ਪਿਆਰੇ ਵਾਹਿਗੁਰੂ ਦੀ ਜੋਤ ਹੀ ਹੈ, ਸਾਰਿਆਂ ਕਿਉਂ ਦਿਸਦੇ ਹਨ।
ਸਭ ਮਧੇ ਰਵਿਆ ਮੇਰਾ ਠਾਕੁਰ।
ਇਉਂ ਜਾਣ ਲਿਆ ਕਿ ਸਾਰਿਆਂ ਦੇ ਵਿੱਚ ਹੀ ਮੇਰਾ ਸਰਬ ਕਾ ਸੁਆਮੀ ਅਕਾਲ ਪੁਰਖ ਰਵਿਆ ਹੋਇਆ, ਰਮਿਆ ਹੋਇਆ, ਰਚਿਆ ਹੋਇਆ ਹੈ
ਦਾਨ ਦੇਤ ਸਭ ਜੀ ਸਮਾਰੇ।
ਅਤੇ ਸਾਰਿਆਂ ਨੂੰ ਰੋਜੀ ਦਾ ਦਾਨ ਦਿੰਦਾ ਹੈ। ਪਹਿਲੋਂ ਦੇ ਤਾਂ ਰਿਜ਼ਕ ਸੰਵਾਹਾ, ਪਿੱਛੋਂ ਦੇ ਤਾਂ ਜੰਤੋਂ ਪਾਹਾ, ਸਾਰਿਆਂ ਜੀਆਂ ਦੇ ਸਾਹ ਸਾਹ ਸੰਭਾਲ ਕਰਦਾ ਹੈ। ਸਾਂਭ ਵੀ ਸਾਰੇ ਉਸੇ ਪਰਮੇਸ਼ਰ ਦੇ ਆਸਰੇ ਜਿਉਂਦੇ ਜਾਗਦੇ ਹਾਂ।
ਏਕੋ ਏਕ ਆਪ ਇਕ ਏਕੈ।
ਇੱਕੋ ਹੀ ਪਿੱਛੇ ਸੀ ਸਤਯੁਗ ਵਿੱਚ, ਇੱਕੋ ਹੀ ਤ੍ਰੇਤੇ 'ਚ ਸੀ, ਆਪ ਇੱਕੋ ਹੀ ਦੁਆਪਰ 'ਚ ਸੀ, ਇੱਕੋ ਹੀ ਹੁਣ ਕਲਯੁਗ ਵਿੱਚ ਹੈ।
ਏਕੈ ਹੈ ਸਗਲਾ ਪਾਸ ਸਗਲਾ ਪਾਸਾਰੇ।
ਸਾਰਾ ਜਿੰਨਾ ਪਸਾਰਾ ਇੱਕੋ ਹੀ ਅਦਵੈਤ ਰੂਪ ਸਾਰੇ ਵਿਆਪਕ ਹੈ। ਜਹ ਜਹ ਦੇਖਾਂ ਤਾਂ ਜੋਤ ਤੁਮਾਰੀ, ਤੇਰਾ ਰੂਪ ਕੁਨੇਹਾ। ਇੱਕੋ ਇੱਕ ਪਿੱਛੇ ਭੂਤਕਾਲ 'ਚ ਸੀ, ਇੱਕੋ ਇੱਕ ਵਰਤਮਾਨ ਕਾਲ 'ਚ ਹੈ, ਇੱਕੋ ਇੱਕ ਅੱਗੇ ਨੂੰ ਹੋਵੇਗਾ। ਸਾਰੇ ਪਸਾਰਾ ਜਿੰਨਾ ਪਸਾਰਿਆ ਹੋਇਆ ਉਸਦਾ।
ਜਪ ਜਪ ਹੋਏ ਸਗਲ ਸਾਧ ਜਨ।
ਜਿਨ੍ਹਾਂ ਜਿਨ੍ਹਾਂ ਨੇ ਮਹਾਰਾਜ ਦੇ ਨਾਮ ਨੂੰ ਜਪਿਆ ਹੈ, ਉਹਨਾਂ ਨੇ ਸਾਰੇ ਪਾਪਾਂ ਨੂੰ ਜ਼ਬਤ ਕਰ ਦਿੱਤਾ ਹੈ। ਉਹ ਸਾਰੇ ਸ੍ਰੇਸ਼ਟ ਜਨ ਪਿਆਰੇ ਹੋ ਗਏ ਹਨ। ਸਾਧ ਨਾਮ ਸ੍ਰੇਸ਼ਟ ਹੋ ਗਏ ਉਹ ਜਨ ਪਿਆਰੇ।
ਏਕ ਨਾਮ ਧਿਆਏ ਬਹੁਤ ਉਧਾਰੇ।
ਇੱਕ ਪਰਮੇਸ਼ਰ ਦੇ ਨਾਮ ਨੂੰ ਧਿਆ ਕੇ ਬਹੁਤਿਆਂ ਦਾ ਆਧਾਰ ਗੁਰਮੁਖਾਂ ਨੂੰ ਕਰ ਦਿੱਤਾ ਹੈ।
ਗਹਿਰ ਗੰਭੀਰ ਬੇਅੰਤ ਗੁਸਾਈ।
ਮੇਰਾ ਵਾਹਿਗੁਰੂ ਗਹਿਰ ਨਿਰਹਲ ਹੈ, ਸਮੁੰਦਰ ਦੀ ਨਿਆਈ, ਗੰਭੀਰ ਡੂੰਘਿਆਈ ਦਾ ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਓੜਕ ਓੜਕ ਭਾਲ ਸਕੇ ਵੇਦ ਕਹਿਣ ਇੱਕ ਬਾਤ। ਕਿਉਂ ਬੇਅੰਤ ਬੇਅੰਤ ਹੀ ਸਾਰੇ ਕਹਿੰਦੇ ਹੈ। ਗਹਿਰ ਨਿਰਹਲ ਹੈ, ਗੰਭੀਰ ਡੂੰਘਾ ਹੈ, ਬੇਅੰਤ ਅੰਤ ਨਹੀਂ ਪਾਇਆ ਜਾ ਸਕਦਾ। ਉਹ ਪ੍ਰਿਥਵੀ ਦਾ ਮਾਲਕ ਹੈ।
ਅੰਤ ਨਹੀਂ ਕਿਛ ਪਾਰਾ ਵਾਰੇ।
ਉਹ ਦਾ ਅੰਤ ਇਹ ਲੋਕ ਕਰਕੇ ਦੁਨੀਆ ਕਦੋਂ ਕਦੀ ਹੈ, ਕਦੋਂ ਕੁ ਤੱਕ ਰਹੇਗੀ। ਅਤੇ ਇਹ ਵਾਰ ਉਰਲਾ ਪਾਸਾ, ਪਾਰ ਪਰਲੋਕ ਦਾ ਪਾਸਾ, ਕਿਉਂ ਰਾਰ ਪਾਰ ਲੋਕ ਪਰਲੋਕ ਕਰਕੇ ਉਹਦਾ ਸਮੁੰਦਰ ਦੀ ਨਿਆਈ ਪਾਇਆ ਨਹੀਂ ਜਾਂਦਾ ਕਿ ਥੋੜੇ ਮਾਤਰ ਵੀ।
ਤੁਮਰੀ ਕਿਰਪਾ ਤੇ ਗੁਣ ਗਾਵੈ ਨਾਨਕ।
ਸਤਿਗੁਰੂ ਜੀ ਕਹਿੰਦੇ ਨੇ, ਮਹਾਰਾਜ, ਆਪ ਦੀ ਕਿਰਪਾ ਦ੍ਰਿਸ਼ਟੀ ਕਰਕੇ ਆਪਦੇ ਗੁਣਾਂ ਨੂੰ ਗਾਉਣਾ ਕਰੀਏ।
ਧਿਆਏ ਧਿਆਏ ਪ੍ਰਭ ਕੋ ਨਮਸਕਾਰੇ।
ਧਿਆਕਾਰ ਬਿਰਤੀ ਕਰਕੇ ਤੂੰ ਤੂੰ ਕਰਤਾ ਤੂੰ ਹੁਆ ਮੁਝ ਮੇ ਰਹਾ ਨ ਹੂੰ। ਇਸ ਪ੍ਰਕਾਰ ਧਿਆਨ ਕਰਦੇ ਕਰਦੇ ਮਨ ਬਾਣੀ ਸਰੀਰ ਕਰਕੇ ਆਪ ਨੂੰ ਬੰਦਨਾ ਕਰਦੇ, ਨਮਸਕਾਰ ਕਰਦੇ ਸਤਿਕਾਰ ਸਹਿਤ।
ਆਸਾ ਮਹੱਲਾ ਪੰਜਵਾ। ਤੂੰ ਬੇਅੰਤ ਅਵਗਤ ਅਗੋਚਰ।
ਹੇ ਪਰਮੇਸ਼ਰ, ਤੂੰ ਪਿੱਛੇ ਵੀ ਬੇਅੰਤ ਸੀ, ਹੁਣ ਵੀ ਬੇਅੰਤ ਹੈ। ਅਵਗਤ ਪ੍ਰਾਪਤ ਰੂਪ ਹੈ, ਅਵਗਤ ਗਿਆਨ ਸਰੂਪ ਹੈ, ਅਵਿਅਕਤ ਵਿਅਕਤੀ ਤੋਂ ਆਕਾਰਾਂ ਤੋਂ ਰਹਿਤ ਨਿਰੰਕਾਰ ਹੈ, ਅਗੋਚਰ ਇੰਦਰੀਆਂ ਦੇ ਵਿਸ਼ੇ ਹੈ।
ਇਹੋ ਸਭ ਤੇਰਾ ਆਕਾਰ।
ਇਹ ਜਿੰਨਾ ਸਾਰਾ ਆਕਾਰ ਬਣਾਇਆ ਆਪ ਦਾ ਹੀ ਬਣਾਇਆ ਹੋਇਆ ਹੈ। ਉੱਤਮ ਮੱਧਮ ਕਨਿਸ਼ਟ ਆਦਿਕ ਜਿੰਨੇ ਹਨਗੇ, ਇਹ ਸਾਰੇ ਸੰਸਾਰ ਦਾ ਬ੍ਰਹਮੰਡਾਂ ਦਾ ਆਪੇ ਸੂਖਮ ਆਪੇ ਸਥੂਲਾ, ਲਖੀ ਨੇ ਜਾਈ ਨਾਨਕ ਲੀਲਾ। ਇਹ ਤੇਰਾ ਹੀ ਸਾਰਾ ਆਕਾਰ। ਆ ਦੇ ਵਿੱਚੋਂ ਵਿਸ਼ਨੂੰ ਲੈਣਾ, ਕੱਕੇ ਚੋਂ ਕਰਤਾ ਲੈਣਾ, ਸ਼ਿਵ ਬ੍ਰਹਮਾ ਅਤੇ ਰਾਹ ਚੋਂ ਰੁਦਰ ਲੈਣਾ। ਬ੍ਰਹਮਾ ਵਿਸ਼ਨੂੰ ਸ਼ਿਵਜੀ ਆਦਿਕਾਂ ਦੇ ਆਕਾਰ ਵੀ ਇਹ ਸਭ ਤੇਰੇ ਹੀ ਬਣਾਏ ਹੋਏ ਹੈ। ਸਾਰੇ ਸੰਸਾਰ ਦਾ ਆਕਾਰ ਵੀ ਤੇਰਾ ਹੀ ਹੈ।
ਕਿਆ ਹਮ ਜੰਤ ਕਰਹਿ ਚਤੁਰਾਈ,
ਅਸੀਂ ਮਹਾਰਾਜ ਤੁੱਛ ਜੀ ਕੀ ਚਤੁਰਾਈ ਆਪਦੇ ਅੱਗੇ ਕਰ ਸਕਦੇ ਹਾਂ,
ਜਾਂ ਸਭ ਕਿਛ ਤੁਝੈ ਮਝਾਰ।
ਜਦੋਂ ਸਭ ਕੁਝ ਮਹਾਰਾਜ ਤੇਰੇ ਵਿੱਚ ਹੀ ਹੈ। ਆਪ ਹੀ ਆਪੇ ਏਕ ਆਪੇ ਅਨੇਕ ਰੂਪ ਹੈ।
ਮੇਰੇ ਸਤਿਗੁਰ ਆਪਣੇ ਬਾਲਕ ਰਾਖੋ ਲੀਲਾ ਧਾਰ।
ਹੇ ਮੇਰੇ ਸਤਿਗੁਰੂ ਜੀ, ਲੀਲਾ ਦੇ ਧਾਰਨ ਵਾਲੇ ਪਰਮੇਸ਼ਰ, ਖੰਡਾਂ ਬ੍ਰਹਮੰਡਾਂ ਦੇ ਰਚਨ ਦੀ ਲੀਲਾ ਧਾਰਨ ਵਾਲੇ, ਆਪਦੇ ਅਸੀਂ ਬਾਲਕ ਹਾਂ, ਸਾਡੀ ਰੱਖਿਆ ਕਰੋ ਸੱਚੇ ਪਾਤਸ਼ਾਹ। ਲੀਲਾ ਧਾਰ, ਇਹ ਸੰਸਾਰ ਦੀ ਲੀਲਾ ਧਾਰਨ ਵਾਲੇ ਅਕਾਲ ਪੁਰਖ ਵਾਹਿਗੁਰੂ, ਖੇਲ ਕਰਨ ਵਾਲੇ, ਖੇਲ ਕਰਕੇ ਫਿਰ ਆਪਦੇ ਆਸਰੇ ਧਾਰਨ ਵਾਲੇ, ਸਾਡੀ ਰੱਖਿਆ ਕਰੋ। ਅਸੀਂ ਬੱਚੇ ਮਹਾਰਾਜ ਲੀਲਾ ਧਾਰੀ ਛੋਟੇ ਨੰਨੇ ਬੱਚੇ ਹਾਂ, ਸਾਡੀ ਆਪ ਕਿਰਪਾ ਕਰਕੇ ਰੱਖਿਆ ਕਰੋ। ਆਪ ਬਿਨਾਂ ਸਾਡਾ ਹੋਰ ਕੋਈ ਰਾਖਾ ਨਹੀਂ। ਆਹ ਜਿਹੜੀ ਤੇਰੀ ਲੀਲਾ ਬਣਾਈ ਹੈ ਨਾ ਮਾਇਆ ਦੀ ਰਚਨਾ, ਇਹਦੇ ਵਿੱਚ ਸੱਚੇ ਪਾਤਸ਼ਾਹ ਲੀਲਾ, ਇਸ ਤੇਰੀ ਲੀਲਾ ਦੇ ਵਿੱਚ ਅਸੀਂ ਬਚੇ ਫਸੇ ਪਏ ਹਾਂ। ਕਿਰਪਾ ਕਰਕੇ ਇਸ ਸੰਸਾਰ ਰੂਪੀ ਲੀਲਾ ਤੋਂ ਆਪਦੀ ਕਿਰਪਾ ਧਾਰ ਕੇ ਸਾਨੂੰ ਬੱਚਿਆਂ ਨੂੰ ਰੱਖ ਲਓ।
ਦੇਹੋ ਸੁਮਤ ਸਦਾ ਗੁਣ ਗਾਵਾਂ,
ਹੇ ਮਹਾਰਾਜ ਸ਼੍ਰੇਸ਼ਟ ਮਤ ਦਿਓ, ਬਾਜੀ ਚ ਨਾ ਫਸੀਏ। ਹੇ ਬਾਜੀਗਰ ਪਰਮੇਸ਼ਰ, ਤੇਰੇ ਚਿੱਤ ਲੱਗਾ ਰਹੇ।
ਦੇਹੋ ਸੁਮਤ ਸਦਾ ਗੁਣ ਗਾਵਾਂ।
ਸਾਨੂੰ ਇਹ ਸ਼੍ਰੇਸ਼ਟ ਮਤ ਬਖਸ਼ੋ, ਅਸੀਂ ਸਦਾ ਸਦਾ ਆਪਦੇ ਗੁਣਾਂ ਨੂੰ ਗਾਉਂਦੇ ਰਹੀਏ।
ਮੇਰੇ ਠਾਕੁਰ ਅਗਮ ਅਪਾਰ।
ਹੇ ਮੇਰੇ ਠਾਕੁਰ ਸਰਬ ਕੇ ਸੁਆਮੀ, ਹੇ ਮਨ ਦੀ ਗਮਤਾ ਤੋਂ ਪਰੇ, ਹੇ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਪਰਮੇਸ਼ਰ,
ਰਹਾਉ ਜੈਸੇ ਜਨਨ ਜਠਰ ਮਹਿ ਪ੍ਰਾਨੀ,
ਜਿਸ ਪ੍ਰਕਾਰ ਮਾਤਾ ਦੇ ਜਠਰ ਪੇਟ ਦੇ ਅੰਦਰ ਇਹ ਪ੍ਰਾਣਾ ਧਾਰੀ ਜੀਵ,
ਉਹ ਰਹਤਾ ਨਾਮ ਆਧਾਰ।
ਉਹ ਮਹਾਰਾਜ ਤੇਰੇ ਨਾਮ ਦੇ ਆਸਰੇ, ਨਾਮ ਦੇ ਜਪਣੇ ਕਰਕੇ ਰਹਿੰਦਾ ਹੈ। ਨਹੀਂ ਤਾਂ ਤੇਰਾ ਨਾਮ ਜਦੋਂ ਭੁੱਲ ਜਾਂਦਾ, ਕਈ ਜਨਮ ਗਿਰਭ ਗਰਭ ਹਿਰ ਖਰਿਆ ਵਾਲੀ ਹਾਲਤ ਹੈ। ਸੋ ਨਾਮ ਦੇ ਆਸਰੇ ਮਾਤਾ ਦੇ ਗਰਭ ਦੇ ਵਿੱਚ ਰਹਿੰਦਾ ਹੈ। ਸੱਚੇ ਪਾਤਸ਼ਾਹ ਨਾਮ ਦਾ ਆਸਰਾ ਨੂੰ ਆਪ ਨੂੰ ਦਿੱਤਾ ਹੈ। ਪਰਾ ਬਾਣੀ 'ਚ ਨਾਮ ਦੀ ਦਾਤ ਦਿੱਤੀ ਹੈ। ਛੇ ਮਹੀਨੇ ਦਾ ਜਦੋਂ ਬਾਲਕ ਬਣ ਜਾਂਦਾ, ਉਦੋਂ ਸਾਰੇ ਅੰਗ ਬਣ ਜਾਂਦੇ ਹੈ ਤੇ ਉਦੋਂ ਸੌ ਜਨਮ ਦਾ ਨੂੰ ਗਿਆਨ ਹੁੰਦਾ, ਪਿੱਛੇ ਜੋ ਜੋ ਕਰਤੱਵ ਕੀਤੇ ਹੁੰਦੇ ਹੈ, ਜਿਹੜੇ ਜਿਹੜੇ ਜਨਮ ਧਾਰੇ ਹੁੰਦੇ ਹੈ, ਉਦੋਂ ਤੇਰੇ ਨਾਮ ਦੇ ਆਸਰੇ ਮਹਾਰਾਜ ਬਚਦਾ ਰਹਿੰਦਾ ਹੈ।
ਆਨੰਦ ਕਰੈ ਸਾਸ ਸਾਸ ਸਮਾਰੈ,
ਸਵਾਸ ਸਵਾਸ ਤੈਨੂੰ ਸੰਭਾਲਦਾ, ਯਾਦ ਕਰਦਾ। ਇਸ ਕਰਕੇ ਮਾਇਆ ਮਾਤਾ ਦੇ ਗਰਭ ਦੀ ਅੱਗ ਹੈ ਜਿਹੜੀ, ਇਹਨੂੰ ਸਾੜ ਨਹੀਂ ਸਕਦੀ,
ਨਾ ਪੂਹੈ ਅਗਨਾਰ।
ਨਹੀਂ ਪੋ ਸਕਦੀ ਅਗਨਾਰ ਅਗਨੀ। ਔਰ ਦੁਸ਼ਮਣੀ ਦੀ ਨਿਆਈ ਜਿਹੜੀ ਮਾਤਾ ਦੇ ਕੱਚੇ ਰੋਲ ਖਾਧੇ ਹਜਮ ਹੋ ਜਾਂਦੇ ਹੈ। ਇਹ ਫੁੱਲ ਨਾਲੋਂ ਵੀ ਨਰਮ ਬੱਚਾ ਹੁੰਦਾ ਹੈ, ਇਹਨੂੰ ਉਹ ਅੱਗ ਜਿਹੜੀ ਹੈ ਪੋਹ ਨਹੀਂ ਸਕਦੀ। ਤੇ ਨਾਰ ਨਾਮ ਪਾਣੀ ਦਾ ਵੀ ਜੇ ਵੱਖਰਾ ਮੰਨੀਏ, ਪਾਣੀ ਮਾਤਾ ਦਾ ਪੀਤਾ ਹੋਇਆ ਐਂ ਪ੍ਰਤੀਤ ਹੁੰਦਾ ਜਿਵੇਂ ਬੜਾ ਭਾਰੀ ਹੜ੍ਹ ਵਗਦਾ ਹੁੰਦਾ ਜਾਂ ਦਰਿਆ ਚੜ੍ਹਿਆ ਹੁੰਦਾ ਬੱਚੇ ਦੇ, ਜਦੋਂ ਮਾਤਾ ਪਾਣੀ ਪੀਂਦੀ ਹੈ ਉਹ ਪਾਣੀ ਵੀ ਨਹੀਂ ਗਾਲਦਾ ਅਤੇ ਅੱਗ ਵੀ ਨਹੀਂ ਸਾੜ ਸਕਦੀ। ਇਹ ਸੱਚੇ ਪਾਤਸ਼ਾਹ ਤੇਰੀ ਕਿਰਪਾ ਕਰਕੇ ਹੈ। ਇਸੇ ਪ੍ਰਕਾਰ ਤ੍ਰਿਸ਼ਨਾ ਦੀ ਅੱਗ ਵੀ ਨਹੀਂ ਸਾੜ ਸਕਦੀ ਅਤੇ ਨਾਰ ਮਾਇਆ ਵੀ ਨਹੀਂ ਸਾੜ ਸਕਦੀ, ਮਾਇਆ ਰੂਪੀ ਅਗਨੀ ਵੀ ਨਹੀਂ ਸਾੜ ਸਕਦੀ, ਨਾਰ ਪਾਣੀ ਪਦਾਰਥਾਂ ਦਾ ਵੀ ਪੋਹ ਨਹੀਂ ਸਕਦਾ। ਤੇਰਾ Simran ਕਰਕੇ ਸਵਾ ਸਵਾ ਯਾਦ ਕਰਨੇ ਕਰਕੇ ਬਚ ਸਕੀਦਾ ਹੈ।
ਪਰ ਧਨ ਪਰ ਦਾਰਾ ਪਰ ਨਿੰਦਾ।
ਇਹ ਜੀਵ ਤੈਨੂੰ ਚਾਹੀਦਾ ਹੁਣ ਪਰਾਏ ਧਨ ਦੀ ਇੱਛਾ ਨਾ ਰੱਖਿਆ ਕਰ, ਆਪਣੀ ਧਰਮ ਦੀ ਕਿਰਤ ਕਰਕੇ ਵੰਡ ਕੇ ਖਾਇਆ ਕਰ ਅਤੇ ਪਰਾਈਆਂ ਇਸਤਰੀਆਂ ਨੂੰ ਮਾਵਾਂ ਸਮਝਿਆ ਕਰ। ਕਲਗੀਧਰ ਜੀ ਨੇ ਬਚਨ ਕੀਤਾ ਹੈ ਸੱਚੇ ਪਾਤਸ਼ਾਹ ਜੀ ਨੇ, ਪਰ ਧਨ ਪਾਹਨ ਤੁਲ ਤਿਰਿਆ ਪਰਮਾਤ ਹਮਾਰੇ। ਪਰਾਇਆ ਜਿਹੜਾ ਧਨ ਆ ਸਾਨੂੰ ਪੱਥਰ ਦੀ ਨਿਆਈ ਹੈ, ਪਰਾਈਆਂ ਇਸਤਰੀਆਂ ਸਾਡੀਆਂ ਮਾਵਾਂ ਦੀ ਨਿਆਈ ਹੈ। ਇਹ ਗੁਣ ਧਾਰਨ ਕਰ, ਪਰਾਏ ਧਨ ਦਾ ਤਿਆਗ ਕਰ, ਪਰਾਈਆਂ ਇਸਤਰੀਆਂ ਨੂੰ ਮਾਤਾ ਸਮਝ
ਪਰ ਨਿੰਦਾ।
ਤੇ ਪਰਾਈ ਨਿੰਦਿਆ ਨਾ ਕਰਿਆ ਕਰ, ਆਪ ਨੂੰ ਨੀਵਾਂ ਸਮਝ, ਸਭ ਤੋਂ ਆਪਣੇ ਆਪ ਨੂੰ ਮੰਦਾ ਸਮਝ।
ਇਨ ਸਿਉ ਪ੍ਰੀਤ ਨਿਵਾਰ।
ਇਹਨਾਂ ਚੀਜ਼ਾਂ ਦੇ ਨਾਲੋਂ ਪ੍ਰੀਤੀ ਵੀ ਛੱਡ ਦੇ ਜੇ ਤੂੰ ਮੁਕਤ ਹੋਣਾ ਚਾਹੁੰਦਾ ਹੈ।
ਚਰਨ ਕਮਲ ਸੇਵੀ ਰਿਦ ਅੰਤਰ।
ਰਾਤ ਦਿਨੇ ਮਹਾਰਾਜ ਸਾਹਿਬ ਦੇ ਚਰਨ ਕਮਲ ਹਿਰਦੇ ਦੇ ਅੰਦਰ ਹੈ, ਜੋਤੀ ਸਰੂਪ ਦੇ ਚਰਨ ਪੂਜਨੀਕ ਹੈ, ਕਵਲ ਵਟ ਪ੍ਰਕਾਸ਼ਮੈ ਹੈ। ਚਰਨ ਸਾਰਿਆਂ ਦਾ ਅਧਿਸ਼ਟਾਨ ਹੈ, ਕਵਲ ਦੀ ਨਹੀਂ ਨਿਰਲੇਪ ਰਹਿਣ ਵਾਲਾ ਹੈ। ਉਹ ਹਿਰਦੇ ਦੇ ਅੰਦਰ ਸੇਵਨ ਕਰੀ ਮਹਾਰਾਜ ਦੇ ਚਰਨਾਂ ਕਮਲਾਂ ਨੂੰ।
ਗੁਰ ਪੂਰੇ ਕੈ ਆਧਾਰ।
ਇਹ ਆਪੋ ਨਹੀਂ ਸਮਝ ਪੈਂਦੀ, ਸਤਿਗੁਰੂ ਪੂਰਨ Guru_Nanak_Dev ਦੇ ਆਸਰੇ ਨੂੰ ਲੈ ਕਰਕੇ ਹਿਰਦੇ 'ਚ
ਗ੍ਰਿਹ ਮੰਦਰ ਮਹਿਲਾ ਜੋ ਦੀਸੈ,
ਇਹ ਜਿਹੜੇ ਗ੍ਰਹਿ ਘਰ ਕੱਚੇ ਦਿਸਦੇ ਹੈ, ਮੰਦਰ ਪੱਕੇ ਦਿਸਦੇ ਹੈ, ਮਹਿਲਾਂ ਹਵੇਲੀਆਂ ਜੋ ਦਿਸਦੀਆਂ ਹਨ ਇਸਤਰੀ ਆਦਿਕ,
ਨਾ ਕੋਈ ਸੰਗਾਰ।
ਇਹਨਾਂ ਚੋਂ ਕੋਈ ਵੀ ਸੰਗੀ ਨਹੀਂ ਹੋਵੇਗਾ। ਇਹਨਾਂ ਦੇ ਮੋਹ 'ਚ ਫਸੇ ਨੂੰ ਵਾਰ-ਵਾਰ ਜੂਨਾਂ 'ਚ ਭਰਮਣਾ ਪਵੇਗਾ।
ਜਬ ਲਗ ਜੀਵਹਿ ਕਲੀ ਕਾਲ ਮਹਿ,
ਇਹ ਜੀਵ ਜਿੰਨਾ ਚਿਰ ਤੱਕ ਇਹ ਕਲਯੁਗ ਦਾ ਜ਼ਮਾਨਾ ਤੈਨੂੰ ਮਿਲਿਆ ਮੁਕਤ ਕਰਨ ਵਾਸਤੇ, ਇਹ ਕਲਯੁਗ ਦੇ ਸਮੇਂ 'ਚ ਤੂੰ ਜਿਉਣਾ ਹੈ ਜਿੰਨਾ ਚਿਰ।
ਜਨ ਨਾਨਕ ਨਾਮ ਸਮਾਰ।
ਸਤਿਗੁਰੂ ਜੀ ਕਹਿੰਦੇ ਪਰਮੇਸ਼ਰ ਦੇ ਨਾਮ ਨੂੰ ਯਾਦ ਕਰ, ਫੇਰ ਤੈਨੂੰ ਮਹਾਰਾਜ ਨੇ ਕਿਹਾ ਕਲਯੁਗ ਚੜ੍ਹਿਓ ਸੰਭ ਜਗਤ ਕੋ ਬਾਤ ਹੈ, ਰੰਗੋ ਏਕੈ ਰੰਗ ਤੋ ਛੂਟੋ ਕਲ ਕਾਲ ਤੇ। ਕਾਲ ਤੋਂ ਵੀ ਛੁੱਟ ਜਾਓਗੇ, ਕਲਯੁਗ ਤੋਂ ਵੀ ਛੁੱਟ ਜਾਓਗੇ। ਇੱਕ ਪਰਮੇਸ਼ਰ ਦੇ ਨਾਮ ਨੂੰ ਹਰ ਵਕਤ ਚੇਤੇ ਕਰੋ।
ਆਸਾ ਘਰ ਤੀਜਾ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਜ ਮਿਲਕ ਜੋਬਨ ਗ੍ਰਹਿ ਸੋਭਾ।
ਇਹ ਸਾਧ ਸੰਗਤ ਜੀ, ਕੋਈ ਰਾਜਾ ਸੀ, ਉਹਨੇ ਆਪਦੇ ਰਾਜ ਦਾ ਬੜਾ ਮਦ ਕੀਤਾ, ਉਸ ਨੂੰ ਗੁਰੂ ਮਹਾਰਾਜ ਸਾਹਿਬ ਜੀ ਨੇ ਉਪਦੇਸ਼ ਬਖਸ਼ਿਆ ਹੈ। ਜਿਵੇਂ ਪੱਟੀ ਵਾਲੇ ਰਾਜੇ ਨੂੰ ਮਾਨ ਕੀਤਾ ਸੀ, ਲੜਕੀ ਨੂੰ ਕੋਹੜੀ ਦੇ ਨਾਲ ਵਿਆਹਤਾ ਸੀ, ਪਿੰਗਲੇ ਦੇ ਨਾਲ, ਸਤਿਗੁਰੂ ਜੀ ਨੂੰ ਉਪਦੇਸ਼ ਦੇ ਕੇ ਉਹਦਾ ਕਲਿਆਣ ਕੀਤੀ ਸੀ। ਇੱਕ ਅਦਵੈਤ ਰੂਪ ਪਰਮੇਸ਼ਰ ਓਮਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਰਾਜ ਮਿਲਕ ਜੋਬਨ ਗ੍ਰਹਿ ਸੋਭਾ।
ਹੇ ਜੀਵ, ਜਿਹੜਾ ਤੂੰ ਸਮਝਦਾ ਮੈਂ ਰਜਵਾੜਿਆਂ ਦਾ ਮਾਲਕ ਹਾਂ, ਰਾਜ ਹੈ ਮੇਰੇ ਕੋਲੇ, ਜਾਂ ਮਿਲਕ ਜਗੀਰਾਂ ਹਨ ਮੇਰੇ ਕੋਲੇ, ਅਤੇ ਜੋਬਨ ਜਵਾਨੀ ਹੈ ਮੇਰੇ ਕੋਲੇ,
ਰੂਪਵੰਤ ਜਵਾਨੀ ਗ੍ਰਹਿ ਸੋਭਾ।
ਗ੍ਰਹਿ ਗ੍ਰਹਿ ਘਰ ਹੈ ਮੇਰੇ, ਮੇਰੀ ਸੋਭਾ ਵਡਿਆਈ ਹੈ,
ਰੂਪਵੰਤ ਜਵਾਨੀ।
ਅਤੇ ਰੂਪ ਵਾਲੀ ਜੋ ਲਿਆਂਦੀ ਹੈ ਮੇਰੀ ਇਸਤਰੀ ਰਾਣੀ ਵੀ ਬੜੇ ਰੂਪ ਵਾਲੀ ਹੈ। ਇਹ ਜਿਹੜੀ ਤੇਰੇ ਅੰਦਰ ਇੱਛਾ ਹੈ, ਜਾਂ ਰਾਜ ਤੇ ਮਿਲਕ ਜਿਹੜੇ ਹੈ ਬਣ ਜੰਗਲ ਦੀ ਨਿਆਈ ਹੈ, ਘਰ ਆਦਿਕਾਂ ਦੀ ਸੋਭਾ, ਰੂਪਵੰਤ ਆਦਿਕ, ਚੰਗੇ ਰੂਪ ਵਾਲੇ ਹੋਣਾ, ਚੰਗੀ ਜਵਾਨੀ ਹੋਣੀ, ਇਹ ਜਿਹੜੇ ਬਣ ਠਣ ਰਹੇ ਹਨ।
ਬਹੁਤ ਦਰਬ ਹਾਥੀ ਅਰ ਘੋੜੇ।
ਬਹੁਤ ਸਾਰਾ ਧਨ ਹੋਣਾ, ਹਾਥੀ ਹੋਣੇ ਸਵਾਰੀਆਂ ਵਾਸਤੇ, ਘੋੜੇ ਹੋਣੇ, ਅਰਬੋੜੋ,
ਲਾਲ ਲਾਖ ਬੈ ਆਨੀ।
ਅਤੇ ਲੱਖਾਂ ਰੁਪਇਆਂ ਨੂੰ ਲਾਲ ਬੈ ਨਾਉ ਕੀਮਤ ਲਿਆਂਦੇ, ਮੁੱਲ ਲਿਆਉਣੇ ਕੀਤੇ, ਬੈ ਖਰੀਦ ਲਿਆਂਦੇ, ਲਾਲ ਲਾਖ ਬਿਆਨੀ, ਲੱਖਾਂ ਲਾਲਾਂ ਦੇ ਤਾਈਂ ਬਿਆਨੀ ਬੇਕੀਮਤੇ ਲਿਆਂਦਾ, ਕੀਮਤ ਨਹੀਂ ਜਿਨ੍ਹਾਂ ਦੀ ਪਾਈ ਜਾ ਸਕਦੀ, ਇਸ ਪ੍ਰਕਾਰ ਤੋਂ ਲਿਆਉਣਾ ਕੀਤੇ।
ਆਗੈ ਦਰਗਹਿ ਕਾਮ ਨਾ ਆਵੈ।
ਅੱਗੇ ਦਰਗਾਹ ਵਿੱਚ ਬੰਦਿਆ ਇੱਥੇ ਹੀ ਰਹਿ ਜਾਣਗੇ ਸਾਰੇ, ਦਰਗਾਹ 'ਚ ਤੇਰੇ ਕੰਮ ਨਹੀਂ ਆਉਣਗੇ।
ਛੋੜ ਚੱਲੈ ਅਭਿਮਾਨੀ।
ਹੰਕਾਰੀਆ ਇੱਥੇ ਹੀ ਛੱਡ ਕੇ ਚਲੇ ਚੱਲੋਗੇ।
ਕਾਹੇ ਏਕ ਬਿਨਾ ਚਿਤ ਲਾਈਐ।
ਇਹ ਕਿਸ ਵਾਸਤੇ ਹੈ ਭਾਈ, ਇੱਕ ਵਾਹਿਗੁਰੂ ਤੋਂ ਬਿਨਾਂ ਹੋਰਨਾਂ ਪਦਾਰਥਾਂ ਚਿੱਤ ਦੀ ਵਿੱਚੋਂ ਲਾਉਣਾ ਕਰਦੇ ਹੋ?
ਊਠਤ ਬੈਠਤ ਸੋਵਤ ਜਾਗਤ।
ਸਾਨੂੰ ਚਾਹੀਦਾ ਜਦ ਉੱਠੀਏ ਉਦੋਂ ਵੀ, ਬੈਠਣ ਲੱਗੇ ਉਸ ਵਕਤ ਵੀ, ਸੌਣ ਲੱਗਿਆ ਜਾਗਦਿਆਂ ਹੋਇਆਂ ਵੀ,
ਸਦਾ ਸਦਾ ਹਰ ਧਿਆਈਐ।
ਇੰਨਾ ਸਮਾਂ ਉਹਨਾਂ ਵਿਸਾਰਨਾ ਕਰੀਏ। ਸਦਾ ਸਦਾ ਜੋ ਰਹਿਣ ਵਾਲਾ ਪਰਮੇਸ਼ਰ ਹੈ ਉਸ ਨੂੰ ਸਦਾ ਧਿਆਈਏ। ਉੱਠਦੇ ਹੋਏ ਸੰਸਾਰ ਤੋਂ ਉਪਰਾਮ ਹੁੰਦੇ ਹੋਏ, ਬੈਠਦੇ ਹੋਏ ਸਮਾਧੀ ਚ ਸਥਿਤ ਹੁੰਦੇ ਹੋਏ, ਸੋ ਨਿਰਵਿਕਲਪ ਸਮਾਧੀ ਚ ਸਥਿਤ ਹੋਏ, ਜਾਗਤ ਗਿਆਨ ਅਵਸਥਾ ਵਿੱਚ ਸਦਾ ਸਦਾ ਅਕਾਲ ਪੁਰਖ ਵਾਹਿਗੁਰੂ ਨੂੰ ਧਿਆਉਣਾ ਕਰੀਏ ਹਰੀ ਨੂੰ।
ਰਹਾਉ। ਮਹਾ ਬਚਿੱਤਰ ਸੁੰਦਰ ਆਖਾੜੇ।
ਜਿਹੜੇ ਮਹਾ ਵਿਚਿੱਤਰ ਨਾਨਾ ਤਰ੍ਹਾਂ ਦੇ ਸੋਹਣੇ ਪਹਿਲਵਾਨਾਂ ਦੇ ਅਖਾੜੇ ਕੁਸ਼ਤੀਆਂ ਦੇ ਥਾਂ ਵੇਖਣੇ,
ਰਣ ਮਹਿ ਜਿਤੇ ਜਿਤੇ ਪਵਾੜੇ।
ਜਾਂ ਅਖਾੜੇ ਪਹਿਲਵਾਨਾਂ ਦੀ ਕੁਸ਼ਤੀ ਵਾਂਗੂ ਘੋਲ ਜਿਵੇਂ ਜਰਾਸੰਧ ਦਾ ਤੇ ਭੀਮਸੈਨ ਦਾ ਕ੍ਰਿਸ਼ਨ ਜੀ ਨੇ ਪਵਾਇਆ ਸੀ, ਇਸ ਪ੍ਰਕਾਰ ਦੇ ਅਖਾੜੇ ਪਹਿਲਵਾਨਾਂ ਦੀ ਕੁਸ਼ਤੀ ਵਾਂਗੂ ਜੰਗ ਕਰਨੇ।
ਰਣ ਮਹਿ ਜਿਤੇ ਪਵਾੜੇ।
ਫਿਰ ਰਣ ਜੰਗ ਦੇ ਵਿੱਚ ਜਿੱਤਣੇ ਪੁਆੜੇ ਸਾਕੇ ਪਾ ਪਾ ਕੇ ਜਿੱਤ ਲੈਣੇ, ਪੁਆੜੇ ਝਗੜਿਆਂ ਨੂੰ ਜਿੱਤ ਲੈਣਾ, ਇਸ ਪ੍ਰਕਾਰ ਦੇ ਪੁਆੜੇ ਲੜਾਈਆਂ ਝਗੜੇ ਕਰਨੇ।
ਹਉ ਮਾਰੋ ਹਉ ਬੰਧੋ ਛੋਡੋ।
ਹੰਕਾਰ ਕਰਨਾ ਕਿ ਮੈਂ ਇਹਨੂੰ ਮਾਰ ਸਕਦਾ, ਕਤਲ ਕਰ ਸਕਦਾ, ਮੈਂ ਇਹਨੂੰ ਬੰਨ੍ਹ ਸਕਦਾ, ਕੈਦ ਕਰ ਸਕਦਾ, ਮੈਂ ਇਹਨੂੰ ਛੁਡਾ ਸਕਦਾ ਹਾਂ।
ਮੁਖ ਤੇ ਏਵ ਬਵਾੜੇ।
ਮੁਖ ਤੋਂ ਇਹ ਇਸ ਪ੍ਰਕਾਰ ਬਵਾੜੇ ਨਾਲ ਬਕਵਾਸ ਕਰਦਾ, ਇਸ ਪ੍ਰਕਾਰ ਬੜਬੋਲਾ ਹੋ ਕੇ ਬਵਾੜੇ ਬੋਲਦਾ ਹੈ ਵਿਅਰਥ ਬਚਨਾਂ ਦੇ ਤਾਈਂ।
ਆਇਆ ਹੁਕਮ ਪਾਰ ਬ੍ਰਹਮ ਕਾ।
ਜਿਸ ਵੇਲੇ ਐਸਾ ਬਕਵਾਸ ਕਰਦਾ ਹੈ, ਜਦੋਂ ਹੁਕਮ ਅਕਾਲ ਪੁਰਖ ਵਾਹਿਗੁਰੂ ਦਾ ਆ ਗਿਆ,
ਛੋੜ ਚੱਲਿਆ ਏਕ ਦਿਹਾੜੇ।
ਉਸ ਦਿਨ ਫੇਰ ਤੈਨੂੰ ਰਾਤ ਵੀ ਨਹੀਂ ਕੱਟਣੀ ਮਿਲਣੀ, ਉਸੇ ਦਿਹਾੜੀ 'ਚ ਛੱਡ ਕੇ ਚਲਿਆ ਜਾਏਗਾ, ਇੱਕ ਦਿਨ ਵੀ ਨਹੀਂ ਲੱਗਣਾ, ਝੱਟ ਪਤਾ ਲੱਗੂ ਫਲਾਨਾ ਫੌਤ ਹੋ ਗਿਆ ਹੈ। ਬੜੇ ਬੜੇ ਮਾਣ ਕਰਨ ਵਾਲੇ ਨਹੀਂ ਰਹਿੰਦੇ ਹਨ।
ਕਰਮ ਧਰਮ ਜੁਗਤ ਬਹੁ ਕਰਤਾ।
ਵੇਖੋ ਕਰਮਾਂ ਦੇ ਤਾਈਂ ਬੜੇ ਲੋਕਾਂ ਨੂੰ ਦਿਖਾਉਣ ਵਾਸਤੇ ਕਰਦਾ, ਧਰਮ ਪੁੰਨ ਦਾਨ ਆਦਿ ਕਰਦਾ ਹੈ, ਜੁਗਤ ਜੁਗਤੀਆਂ ਦੇ ਵੀ ਜੁੜਿਆ ਹੋਇਆ ਬੜੇ ਕਰਦਾ ਹੈ, ਅਨੇਕ ਤਰ੍ਹਾਂ ਦੇ ਜੁਗਤ ਤਰੀਕਿਆਂ ਦੇ ਸੰਯੁਕਤ ਹੋ ਕੇ।
ਕਰਨੈ ਹਾਰ ਨਾ ਜਾਣੈ।
ਜਿਹੜਾ ਕਰਨਹਾਰ ਪਰਮੇਸ਼ਰ ਹੈ ਉਹਨੂੰ ਭੁਲਾਈ ਬੈਠਾ, ਉਸ ਨੂੰ ਉੱਕਾ ਹੀ ਨਹੀਂ ਜਾਣਦਾ ਹੈ ਅਗਿਆਨੀਆਂ।
ਉਪਦੇਸ਼ ਕਰੈ ਆਪ ਨਾ ਕਮਾਵੈ।
ਲੋਕਾਂ ਵਾਸਤੇ ਗਿਆਨੀ ਧਿਆਨੀ ਬਣ ਕੇ ਉਪਦੇਸ਼ ਕਰਦਾ ਹੈ ਤੇ ਆਪ ਮਹਾਰਾਜ ਦੇ ਨਾਮ ਦੇ ਉਪਦੇਸ਼ ਦੀ ਕਮਾਈ ਨਹੀਂ ਕਰਦਾ।
ਤਤ ਸ਼ਬਦ ਨਾ ਪਛਾਨੈ।
ਤਤ ਸਰੂਪ ਜੋ ਸ਼ਬਦ ਬ੍ਰਹਮ ਹੈ ਉਸ ਦੇ ਉਪਦੇਸ਼ ਨੂੰ ਤੂੰ ਪਛਾਣਦਾ ਹੀ ਨਹੀਂ। ਅਸਲੀ ਸਰੂਪ ਜੋ ਹੈ, ਤਤ ਵਿਚਾਰ ਰੂਪ ਜੋ ਸ਼ਬਦ ਬ੍ਰਹਮ ਹੈ, ਉਸ ਨੂੰ ਪਛਾਣਦਾ ਨਹੀਂ ਗਿਆਨ ਸਰੂਪ ਦੇ ਤਾਈਂ।
ਨਾਂਗਾ ਆਇਆ ਨਾਂਗੋ ਜਾਸੀ।
ਸ਼ਬਦ ਦੇ ਤਤ ਸਿਧਾਂਤ ਨੂੰ ਨਹੀਂ ਪਛਾਣਦਾ, ਲੋਕਾਂ ਨੂੰ ਕਹਿ ਕਹਿ ਕੇ ਸੁਣਾਈ ਜਾਂਦਾ, ਆਪ ਨਹੀਂ ਕਮਾਉਂਦਾ।
ਨਾਂਗਾ ਆਇਆ ਨਾਂਗੋ ਜਾਸੀ।
ਇੱਥੇ ਦੁਨੀਆ ਜਦੋਂ ਨਾਂਗੇ ਆਵਣ ਨਾਂਗੇ ਜਾਣ, ਜੋ ਪਹਿਲਾਂ ਆਇਆ ਸੀ ਉਦੋਂ ਨਾ ਤਹਿਮਤ ਸੀ, ਨਾ ਲੰਗੋਟੀ ਸੀ, ਨਾ ਤਰਾਗੀ ਸੀ, ਇਹ ਨੰਗਾ ਹੀ ਆਇਆ ਸੀ। ਤੇ ਜਦੋਂ ਜਾਵੇਂਗਾ ਉਦੋਂ ਵੀ ਨੰਗਾ ਹੀ ਚਲਿਆ ਜਾਏਗਾ। ਉਸ ਵੇਲੇ ਨੰਗਾ ਹੀ ਤੋਰ ਲੈਣਗੇ ਤੇਰੇ ਤਾਈਂ ਜਮਦੂਤ।
ਜਿਉ ਹਾਸੀ ਖਾਕ ਛਾਨੈ।
ਇਹ ਤਾਂ ਤੇਰੇ ਕੋਲੇ ਚ ਸਿਫਤ ਸ਼ਰਮ ਕਾ ਕੱਪੜਾ ਮੰਗੋ, ਜਿਹੜੀ ਪਰਮੇਸ਼ਰ ਦੀ ਸਿਫਤ ਕਰਨੀ ਹੈ ਤੇ ਦੁਨੀਆ 'ਚ ਵਿਸ਼ਿਆਂ ਵੱਲੋਂ ਸ਼ਰਮ ਰੱਖਣੀ ਹੈ, ਇਹ ਕੱਪੜੇ ਹੈ ਪਰਦਾ ਢੱਕਣ ਵਾਲੇ ਲੋਕ ਪਰਲੋਕ ਦੇ, ਇਹ ਤੇਰੇ ਕੋਲੇ ਹੈ ਨਹੀਂ ਗੇ, ਇਸ ਕਰਕੇ ਨੰਗਾ ਹੀ ਬੇਪਤਾ ਹੋ ਕੇ ਜਾਸੀ ਜਾਵੇਂਗਾ।
ਜਿਉ ਹਸਤੀ ਖਾਕ ਛਾਨੈ।
ਅਤੇ ਹੰਕਾਰ ਕਰਦਾ ਜੇ ਕੋਈ ਚੰਗਾ ਕੰਮ ਵੀ ਕਰ ਲੈਂਦਾ, ਤੀਰਥ ਵਰਤ ਦਾਨ ਕਰ ਮਨ ਮੈਂ ਧਰੈ ਗੁਮਾਨ, ਨਾਨਕ ਨੇ ਫਲ ਜਾਤ ਜਿਉ ਕੰਚ ਕੁੰਚਰ ਇਸ਼ਨਾਨ। ਜਿਵੇਂ ਹਾਥੀ ਨੂੰ ਗੰਗਾ ਜਲ ਚ ਨੁਹਾ ਦਈਏ ਸਾਬਣ ਨਾਲ ਮਲ ਕੇ, ਮਗਰੋਂ ਸੁੰਡ ਨਾਲ ਉਹ ਖੇਹ ਪਾ ਲੈਂਦਾ ਉੱਤੇ। ਇਸ ਪ੍ਰਕਾਰ ਚੰਗੇ ਜਿਹੜੇ ਕੰਮ ਕਰਨੇ ਹਾਥੀ ਦੇ ਨਹਾਉਣ ਦੀ ਨਹੀਂ ਆਈ ਹੈ, ਮਗਰੋਂ ਜਿਹੜਾ ਹੰਕਾਰ ਕਰ ਲੈਂਦਾ ਇਹ ਖਾਕ ਛਾਣ ਸਿਰ ਤੇ ਸੁਆਹ ਆਪ ਹੀ ਪਾ ਲੈਂਦਾ ਹੈ।
ਸੰਤ ਸੱਜਣ ਸੁਨੋ ਸਭ ਮੀਤਾ।
ਹੇ ਸੰਤ ਸ਼ਾਂਤ ਚਿੱਤ ਪੁਰਖੋ, ਸਵਾਸ ਗ੍ਰਾਸ ਜਪਣ ਵਾਲਿਓ, ਹੇ ਸੱਜਣ ਸਰਵਣ ਮੰਨਣ ਕਰਨ ਵਾਲਿਓ, ਹੇ ਮਿੱਤਰੋ ਸਤ ਸੰਤੋਖ ਆਦਿ ਗੁਣਾਂ ਨੂੰ ਧਾਰਨ ਵਾਲਿਓ, ਸੁਣੋ, ਸਾਰੇ ਸੁਣੋ ਤੁਸੀਂ।
ਝੂਠਾ ਇਹੋ ਪਸਾਰਾ।
ਇਹ ਜਿੰਨਾ ਸਾਰਾ ਪਸਾਰਾ ਭਾਈ ਝੂਠਾ ਹੀ ਅਣ ਹੋਇਆ ਹੀ ਪ੍ਰਤੀਤ ਹੋ ਰਿਹਾ ਹੈ, ਇਹ ਨਾਸਵੰਤ ਹੈ।
ਮੇਰੀ ਮੇਰੀ ਕਰ ਕਰ ਡੂਬੇ।
ਇਹ ਜਿਸ ਤਰ੍ਹਾਂ ਮੇਰੀ ਮੇਰੀ ਕੈਰੋਂ ਕਰਤੇ ਇੱਥੇ ਹੀ ਰਹਿ ਗਏ, ਕੋਈ ਚੀਜ਼ ਨਾ ਲਗਾਏ। ਇਉਂ ਮੇਰ ਮੇਰੀ ਜਰ ਹੈ, ਮੇਰੀ ਜੋਰੂ ਹੈ, ਇਉਂ ਕਰਦੇ ਹੋਏ ਡੁੱਬ ਗਏ।
ਖੱਪ ਖੱਪ ਮੋਏ ਗਵਾਰਾ।
ਇਹਨਾਂ ਵਿਸ਼ਿਆਂ 'ਚ ਹੀ ਖੱਪ ਖੱਪ ਕੇ ਖੱਚਤ ਹੋ ਕੇ ਫਸ ਫਸ ਕੇ ਪਲਟ ਪਲਟ ਕੇ ਗਵਾਰ ਬਸਮ ਜੀ ਮਰ ਗਏ।
ਗੁਰ ਮਿਲ ਨਾਨਕ ਨਾਮ ਧਿਆਇਆ।
ਸਤਿਗੁਰੂ ਜੀ ਕਹਿੰਦੇ ਤਾਂ ਸਤਿਗੁਰੂ ਨਾਨਕ ਦੇਵ ਗੁਰੂ ਰਾਮਦਾਸ ਸਾਹਿਬ ਜੀ ਨਾਲ ਮਿਲ ਕੇ ਨਾਮ ਨੂੰ ਜਨਮ ਧਿਆਉਣਾ ਕੀਤਾ ਹੈ।
ਸਾਚ ਨਾਮ ਨਿਸਤਾਰਾ।
ਇਹ ਭਾਈ ਸੱਚੇ ਨਾਮ ਕਰਕੇ ਸਭ ਕਿਸੇ ਦਾ ਨਿਸਤਾਰਾ ਹੋਣਾ ਹੈ। ਜਿਸ ਕਿਸੇ ਦਾ ਪਿੱਛੇ ਨਿਸਤਾਰਾ ਹੋਇਆ ਹੈ, ਸਭ ਦਾ ਸੱਚੇ ਨਾਮ ਕਰਕੇ ਹੋਇਆ ਹੈ। ਹੁਣ ਵੀ ਸਭ ਦਾ ਸੱਚੇ ਨਾਮ ਜਪਣੇ ਕਰਕੇ ਕਰਨਾ ਹੁੰਦਾ ਹੈ। ਅੱਗੇ ਨੂੰ ਵੀ ਜਿਸ ਕਿਸੇ ਦਾ ਨਿਸਤਾਰਾ ਪ੍ਰਪੰਚ ਤੋਂ ਹੋਵੇਗਾ, ਸੱਚੇ ਨਾਮ ਕਰਕੇ ਹੀ ਹੋਵੇਗਾ।